ਯਾਤਰਾ ਸ੍ਰੀ ਹੇਮਕੁੰਟ ਸਾਹਿਬ ਜੀ ਦਾ ਪਹਿਲਾ ਦਿਨ, ਪੰਜਾਬ ਤੋਂ ਰਿਸ਼ੀਕੇਸ਼ ਮੋਟਰਸਾਈਕਲ ਸਫ਼ਰ। ਤੁਹਾਨੂੰ ਦੱਸਾਂਗੇ ਮੋਟਰਸਾਈਕਲ ਦੇ ਵਿੱਚ ਕਿੰਨਾ ਪੈਟਰੋਲ ਖਰਚਾ ਆ ਅਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਸਭ ਤੋਂ ਪਹਿਲਾਂ ਜਿਹੜੇ ਮੋਟਰਸਾਈਕਲ ਦੇ ਆਪਣੇ ਕਾਗਜ਼ ਨੇ, ਉਹ ਸਾਰੇ ਪੂਰੇ ਹੋਣੇ ਜ਼ਰੂਰੀ ਨੇ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਚਲਾਨ ਨਾ ਕੱਟਿਆ ਜਾਵੇ। ਅਤੇ ਦੂਜੇ ਨੰਬਰ 'ਤੇ ਇੱਥੋਂ ਤੁਸੀਂ ਟੈਂਕੀਆਂ ਫੁੱਲ ਕਰਾ ਲਓ ਪੈਟਰੋਲ ਦੀਆਂ। ਅਤੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਅਸੀਂ ਯਾਤਰਾ ਸ਼ੁਰੂ ਕੀਤੀ। ਖੰਨੇ ਤੁਰਨ ਤੋਂ ਬਾਅਦ ਅਸੀਂ ਅੰਬਾਲੇ ਰੁਕੇ, ਕਿਉਂਕਿ ਅੰਬਾਲੇ ਤੋਂ ਅਸੀਂ ਖਾਣ ਪੀਣ ਦਾ ਸਮਾਨ ਲੈਣਾ ਸੀ।
ਅੰਬਾਲੇ ਰੁਕ ਕੇ ਇੱਥੇ ਅਸੀਂ ਅੰਬਾਲੇ ਕੈਂਟ ਤੋਂ ਥੋੜ੍ਹਾ ਜਿਹਾ ਸਮਾਨ ਖਰੀਦਣ।
ਅਕਸਰ ਆਪਾਂ ਦੇਖਦੇ ਹਾਂ ਪਹਾੜੀ ਇਲਾਕੇ ਵਿੱਚ ਜਿਹੜਾ ਖਾਣ ਪੀਣ ਦਾ ਸਮਾਨ ਹੁੰਦਾ ਉਹ ਕਾਫੀ ਜ਼ਿਆਦਾ ਮਹਿੰਗਾ ਹੁੰਦਾ। ਜੇ ਪਾਣੀ ਦੀ ਬੋਤਲ ਦੇਖੀਏ ਉਹ ਵੀ ਕਾਫੀ ਮਹਿੰਗੀ ਹੁੰਦੀ ਹੈ, ਚਾਹ ਅਤੇ ਖਾਣ ਪੀਣ ਦਾ ਸਮਾਨ। ਅਸੀਂ ਇੱਥੋਂ ਖਾਣ ਪੀਣ ਦਾ ਸਮਾਨ ਲਿਆ ਅਤੇ ਸੁੱਕਾ ਜਿਹੜਾ ਦੁੱਧ ਹੁੰਦਾ ਉਹਦਾ ਪੈਕਟ ਲਿਆ, ਕਿਉਂਕਿ ਆਪਣੀ ਚਾਹ ਬਣਾਉਣੀ ਅਤੇ ਆਪਣਾ ਖਾਣਾ ਬਣਾਉਣਾ ਉਹ ਆਪਾਂ ਨੂੰ ਕਾਫੀ ਜ਼ਿਆਦਾ ਸਸਤਾ ਪੈਂਦਾ। ਉਹਦੇ ਬਾਅਦ ਅਸੀਂ ਰਾਹ ਦੇ ਵਿੱਚ ਸਟੇਅ ਕੀਤੀ ਹਰਿਆਣਾ ਟੱਪ ਕੇ, ਕਿਉਂਕਿ ਸਾਰਿਆਂ ਨੂੰ ਭੁੱਖ ਲੱਗੀ ਹੋਈ ਸੀ, ਗਰਮੀ ਸੀ, ਨਾਲੇ ਮੋਟਰਸਾਈਕਲਾਂ ਨੂੰ ਰੈਸਟ ਮਿਲ ਜਾਂਦੀ ਹੈ, ਕਿਉਂਕਿ ਜੇ ਲਗਾਤਾਰ ਚਲਾਈ ਜਾਵਾਂਗੇ ਤਾਂ ਮੋਟਰਸਾਈਕਲ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਆ, ਟਾਇਰ ਵੀ ਕਾਫੀ ਜ਼ਿਆਦਾ ਗਰਮ ਹੋ ਜਾਂਦੇ ਨੇ, ਨਾਲੇ ਰੈਸਟ ਮਿਲ ਜਾਂਦੀ ਆ। ਇੱਥੇ ਬੈਠ ਕੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜਾ ਖਾਣ ਪੀਣ ਦਾ ਸਮਾਨ ਆ ਅਤੇ ਚਾਹ ਬਣਾਉਣ ਦਾ ਸਿਸਟਮ ਆ ਸਾਡਾ ਕਿੰਨਾ ਵਧੀਆ ਸੀ। ਅਸੀਂ ਇੱਕ ਚੁੱਲ੍ਹਾ ਲਿਆ, ਜਿਹੜਾ ਛੋਟਾ ਜਿਹਾ ਹੁੰਦਾ ਨਾ ਆਪਣੇ, ਔਨਲਾਈਨ ਤੁਸੀਂ ਕਿਤੋਂ ਵੀ ਮੰਗਵਾ ਸਕਦੇ ਹੋ। ਪਰ ਇੱਕ ਗੱਲ ਬਈ ਬੜੀ ਵਧੀਆ ਲੱਗੀ, ਹਰਿਆਣੇ ਦੇ ਵਿੱਚ ਗਰੀਨਰੀ ਬਹੁਤ ਜ਼ਿਆਦਾ, ਬੂਟੇ ਬਹੁਤ ਜ਼ਿਆਦਾ, ਦਰੱਖਤ ਬਹੁਤ ਜ਼ਿਆਦਾ ਲੱਗੇ ਹੋਏ ਸੀ। ਇਹ ਛੋਟਾ ਜਿਹਾ ਜਿਹੜਾ ਚੁੱਲ੍ਹਾ, ਇਹਦੇ ਨਾਲ ਇੱਕ ਸਿਲੰਡਰ ਮਿਲ ਜਾਂਦਾ, ਜਿਹਦੇ ਨਾਲ ਆਪਾਂ ਚਾਹ ਬਣਾ ਸਕਦੇ ਹਾਂ, ਮੈਗੀ ਜਾਂ ਕੋਈ ਵੀ ਖਾਣੇ ਵਾਲੀ ਚੀਜ਼ ਬਣਾ ਸਕਦੇ ਹਾਂ। ਗਰਮੀ ਹੋਣ ਕਰਕੇ ਫਿਰ ਇੱਥੇ ਅਸੀਂ ਥੋੜ੍ਹੀ ਰੈਸਟ ਕੀਤੀ, ਗੱਲਾਂ ਬਾਤਾਂ ਮਾਰੀਆਂ ਅਤੇ ਰੋਟੀ ਪਾਣੀ ਖਾਣਾ ਸ਼ੁਰੂ ਕਰਿਆ। ਅਕਸਰ ਜਦੋਂ ਵੀ ਆਪਾਂ ਸਫ਼ਰ ਸ਼ੁਰੂ ਕਰਦੇ ਹਾਂ, ਜੇ ਆਪਾਂ ਲਗਾਤਾਰ ਮੋਟਰਸਾਈਕਲ 'ਤੇ ਜਾਈ ਜਾਵਾਂਗੇ ਤਾਂ ਮੋਟਰਸਾਈਕਲ ਦੇ ਖਰਾਬ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਇਸ ਲਈ ਸਟੇਅ ਕਰਨੀ ਅਤੇ ਰੈਸਟ ਕਰਨੀ ਜ਼ਰੂਰੀ ਹੁੰਦੀ ਹੈ, ਕਿਉਂਕਿ 300 ਕਿਲੋਮੀਟਰ ਆ ਆਪਣੇ ਖੰਨੇ ਤੋਂ ਰਿਸ਼ੀਕੇਸ਼ ਦਾ ਜਿਹੜਾ ਰਸਤਾ, ਅਤੇ ਰਾਹ ਦੇ ਵਿੱਚ ਤੁਹਾਨੂੰ ਪਤਾ ਟਰੈਫਿਕ ਵੀ ਕਾਫੀ ਜ਼ਿਆਦਾ ਹੁੰਦੀ ਆ, ਜਿਹਦੇ ਕਰਕੇ ਥੱਕ ਜਾਂਦੇ ਨੇ। ਇੱਥੋਂ ਅਸੀਂ ਦੁੱਧ ਲੈ ਲਿਆ ਸੀ, ਕਿਉਂਕਿ ਇੱਥੇ ਤਾਂ ਆਪਣਾ ਦੁੱਧ ਖਰਾਬ ਨਹੀਂ ਹੋਣਾ ਸੀ। ਦੋ ਤਿੰਨ ਆਪਣੇ ਜਿਹੜਾ ਇੱਕ ਦਿਨ ਤਾਂ ਦੁੱਧ, ਅੱਧਾ ਦਿਨ ਤਾਂ ਚਲੇ ਜਾਂਦਾ, ਦੁੱਧ ਪੈਕਟਾਂ ਨਾਲ ਲੈ ਲਿਆ ਅਤੇ ਉੱਥੇ ਚਾਹ ਬਣਾਈ। ਚਾਹ ਬਣਾਉਣ ਤੋਂ ਬਾਅਦ ਨਾਲ ਰੋਟੀ ਪਾਣੀ ਸੀ ਜਿਹੜਾ ਉਹ ਖਾਧਾ ਅਤੇ ਰੈਸਟ ਕੀਤੀ। ਅਤੇ ਦੁਪਹਿਰੇ ਗਰਮੀ ਵੀ ਕਾਫੀ ਜ਼ਿਆਦਾ ਹੁੰਦੀ ਆ, ਤੁਹਾਨੂੰ ਪਤਾ ਹੀ ਹੈ, ਰੈਸਟ ਕਰਨੀ ਵੀ ਜ਼ਰੂਰੀ ਹੁੰਦੀ ਆ। ਅਤੇ ਗੱਲਾਂ ਬਾਤਾਂ ਮਾਰਦੇ ਵਧੀਆ, ਜਾਣੀ ਕਿ ਇਕੱਠੇ, ਜਾਣੀ ਕਿ ਜਦੋਂ ਆਪਾਂ ਕਈ ਜਾਣੇ ਇਕੱਠੇ ਹੋ ਜਾਂਦੇ ਹਾਂ ਤਾਂ ਸਭ ਤੋਂ ਵਧੀਆ ਗੱਲ ਹੁੰਦੀ ਹੈ ਏਕਾ। ਕਿਸੇ ਦਾ ਇੱਕ ਦੂਜੇ ਦਾ ਗੁੱਸਾ ਨਹੀਂ ਕਰਨਾ ਹੈਗਾ, ਰਲ ਮਿਲ ਕੇ ਜਾਣੀ ਕਿ ਵਧੀਆ ਸਫ਼ਰ ਲੰਘਦਾ।
ਘਿਓ ਹੀ ਬਹੁਤ ਆ ਪਰੌਂਠਿਆਂ 'ਚ।
ਕੋਈ ਨਾ, ਵਧੀਆ ਦੇਸੀ ਘਿਓ।
ਹਾਂ, ਵੇਚੀ ਦੇ ਨੇ।
ਬਾ ਕੋਈ ਨਾ, ਰੋਕ ਲਾ ਹੁਣ, ਚਾਹ ਤਾਂ ਬਣ ਲਾ ਦੋ। ਓਏ ਆਪਾਂ ਸਾਰੇ ਕੋਲ ਲੈ ਲਿਆ ਪੁੰਨ ਨੂੰ ਚਾਹ ਬਣਾਉਣੀ ਨਹੀਂ।
ਕੋਈ ਨਾ, ਕੱਪੜਾ ਹੀ ਚੱਕ ਭੈਣ ਚੋ, ਇਹਦੇ ਨਾਲ ਪਾਉਂਦਾ ਨਹੀਂ ਆਪਾਂ ਨੇ।
ਕੁੱਕਰ ਚ ਲਾ ਲਾਂਗੇ।
ਨਹੀਂ, ਉਹ ਕਰੇ ਵਿੱਚ ਦਾ ਰੱਖ ਛੱਡਦਾ।
ਰਹਿਣ ਦੇ, ਦੁੱਧ ਦਾ ਇੰਨਾ ਪਤਾ ਪਾਉਣ ਨੂੰ।
ਚਾਹ ਬਣਾਉਣੀ ਹੈ ਕਿ ਕੌਫੀ, ਦੱਸੋ ਯਾਰ।
ਯਾਰ, ਇੰਨੇ ਦੁੱਧ ਚ ਹੁਣ ਕੌਫੀ
ਕੌਫੀ ਬਣਾਓ।
ਕੌਫੀ ਦਾ ਸਵਾਦ ਆਊਗਾ।
ਵਿੱਚ ਚਾਰ ਤਾਂ ਹੈਗਾ ਬਾਜੀ, ਸੁੱਕੇ ਦੁੱਧ ਦੀ ਥੋੜੀ ਕੌਫੀ ਬਣਨੀ ਆ।
ਚਾਰ ਪਾਉ ਕਦੇ ਘੱਟ ਪੈ ਜਾਵੇ ਕੌਫੀ ਦੀ, ਇੰਨੀ ਇੰਨੀ ਲਿਆ ਦੋਗਾ ਉਹੀ ਤਾਂ ਚਾਹ ਪਾ ਲਓ ਵਧੀਆ।
ਪਤਾ ਨਹੀਂ ਵਿੱਚ ਵਾਲੇ ਇੰਨੇ ਦੁੱਧ ਜਿਹੜਾ ਭੋਰਾ ਪਾਣੀ।
ਚਾਰ ਪਾਉ ਚਾਰ।
ਗਲਾਸ ਚਮਚਾ ਚੱਕ ਲਿਆਂਦਾ। ਕਿੰਨੇ? ਚਾਰ। ਗਲਾਸ ਚੱਕ ਲਿਆਂਦਾ।
ਕਿਹਾ ਸੀ ਨੇ ਹਟ ਗਿਆ।
ਮੈਂ ਇਹਨੂੰ ਪਹਿਲਾਂ ਤੁਹਾਨੂੰ ਗਲਾਸ ਦੇ ਦੀ।
ਨਾ ਇਹਨੇ
ਕਿੱਥੋਂ ਹੁੰਦਾ?
ਓਏ, ਮੇਰੇ ਵਾਲਾ ਬੈਗ ਖੋਲ ਕੇ ਤੋਂ ਬਾਟੀ ਕੱਢ ਕੇ ਲੈ ਕੇ ਆਈ।
ਬਸ ਬਸ।
ਚੱਕ ਕੇ ਲੈ ਕੇ ਆਉਣਾ। ਦੋ ਬਟਨ ਖੋਲ ਉਹਦੇ।
ਉਹ ਰੋਈਦਾ ਨਹੀਂ ਹੁੰਦਾ।
ਆਹ ਦੇਖ ਕਿਵੇਂ ਢਿੱਡ ਕੱਢੀ ਖੜਾ।
ਕੋਈ ਕੰਮ ਗਿਆ ਕਰ ਲਈਦਾ ਹੁੰਦਾ।
ਆਹ ਲੱਖੀ ਕਿਵੇਂ
ਲੱਕੀ ਦੁੱਧ ਬੱਲੇ ਦੇਖੀ ਨਾ, ਪਿਲਾ ਦਿੰਦੇ ਆ ਕੋਈ।
ਕਾਹਲੀ ਕਾਹਦੇ ਕੁੱਟਦਾ ਇੰਨੀ?
ਨਿਗਾਹ ਨਾਲੇ ਪਾੜ ਦੋ ਦੁੱਧ, ਦੇਖ ਲਓ।
ਪੜਿਆ ਤਾਂ ਨਹੀਂ ਆ।
ਦੂਜੀ ਸਟੇ ਸਾਡੀ ਆਈ ਆ, ਦੇਹਰਾਦੂਨ ਹੋਈ ਆ ਆਪਣੀ ਸਟੇ, ਹਨਾ?
ਦੇਹਰਾਦੂਨ ਉਹ ਤੋਂ, ਹਰਿਦੁਆਰ ਤੋਂ ਹਾਂ, ਰੁੜਕੀ ਤੋਂ 20 ਕਿਲੋਮੀਟਰ, ਹਰਿਦੁਆਰ ਤੋਂ ਆਪਾਂ ਹੈਗੇ 35 36 ਕਿਲੋਮੀਟਰ।
20 ਕਿਲੋਮੀਟਰ।
ਜਾਣੀ ਕਿ ਘੰਟੇ ਕੁ ਤੱਕ ਆਪਾਂ ਪਹੁੰਚ ਜਾਂਗੇ ਉੱਥੇ।
ਆਰਾਮ ਨਾਲ, ਆਰਾਮ ਨਾਲ।
ਬਸ ਠੀਕ ਆ। ਇਹ ਦੂਜੀ ਸਟੇ ਆ। ਆ ਮੇਰਾ ਵੀਰ ਆ, ਇਹ ਤੁਸੀਂ ਸਾਨੂੰ ਜਾਣਦੇ ਹੋ ਇਹਨੂੰ।
ਹੈਲੋ।
ਬਾਈ, ਇੱਧਰ ਨੂੰ ਕਰੀ ਫੇਸ। ਬਾਈ, ਪੂਰਾ ਵਧੀਆ ਲੱਗਿਆ ਸਫ਼ਰ?
ਪੂਰਾ ਸਿਰਾ ਜੀ, ਆਨੰਦ ਆ ਰਿਹਾ ਪੂਰਾ।
ਇੱਧਰ ਬਾਈ ਜੀ ਹੁਣੀ ਵਲੌਗਿੰਗ ਕਰ ਰਹੇ ਨੇ, ਵੀਰ ਹੁਣੀ ਰੈਸਟ ਕਰ ਰਹੇ ਨੇ ਉਧਰ। ਚਾਹ ਬਣ ਰਹੀ ਆ। ਚਾਹ ਬਣਾਉਣ ਲਈ ਆਪਾਂ ਨੇ ਦੁੱਧ ਲਿਆਂਦਾ, ਪਾਊਡਰ ਦੁੱਧ ਤੇ ਨਾਲ ਚਾਹ ਬਣ ਰਹੀ ਆ ਪੂਰੀ ਵਧੀਆ। ਚਾਹ ਬਾਹਰ ਮਹਿੰਗੀ ਪੈਂਦੀ ਆ ਆਪਾਂ ਨੂੰ ਬਾਈ, ਸਸਤੀ ਜੇ ਸਸਤਾ ਸੌਦਾ ਚਾਹੀਦਾ ਤਾਂ ਚਾਹ ਵਾਲਾ ਪਾਊਡਰ ਲਿਆਓ, ਦੁੱਧ ਵਾਲਾ ਪਾਊਡਰ ਲਿਆਓ, ਚਾਹ ਬਣਾਓ ਤੁਸੀਂ ਘਰੇ। ਆਹ ਲੱਖੀ ਬਾਈ ਕੋਲ ਬੈਠਾ, ਇਹ ਦੇਖਦਾ ਵੀ ਚਾਹ 'ਚ ਮਿੱਠਾ ਤੇਜ਼ ਪਾਉਣਾ ਘੱਟ ਪਾਉਣਾ। ਚਾਹ ਵੀ ਇਲਾਇਚੀਆਂ ਵਾਲੀ ਆ, ਹੈਂ।
300 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਅਸੀਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਰਿਸ਼ੀਕੇਸ਼ ਪਹੁੰਚ ਚੁੱਕੇ ਹਾਂ। ਇੱਥੇ ਰਜਿਸਟ੍ਰੇਸ਼ਨ ਕਰਾਵਾਂਗੇ ਅਤੇ ਆਧਾਰ ਕਾਰਡ ਹੋਣਾ ਤੁਹਾਡੇ ਕੋਲ ਜ਼ਰੂਰੀ ਆ। ਜੇ ਤੁਸੀਂ ਅੱਗੇ ਜਾਣਾ ਤਾਂ ਰਜਿਸਟ੍ਰੇਸ਼ਨ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਆਧਾਰ ਕਾਰਡ ਦੇ ਨਾਲ ਹੀ ਤੁਹਾਨੂੰ ਇੱਥੇ ਕਮਰੇ ਮਿਲਣਗੇ ਅਤੇ ਇੱਥੇ ਤੁਸੀਂ ਲੰਗਰ ਛਕ ਸਕਦੇ ਹੋ ਅਤੇ ਰਹਿ ਸਕਦੇ ਹੋ, ਕਿਉਂਕਿ ਜਿਹੜੀ ਅਗਲੀ ਯਾਤਰਾ ਉਹ ਆਪਾਂ ਅਗਲੇ ਦਿਨ ਸ਼ੁਰੂ ਕਰਾਂਗੇ।
ਸੰਗਤ ਕਾਫੀ ਆਈ ਹੋਈ ਹੈ ਅੱਜ।
ਕੱਲ੍ਹ ਨੂੰ ਆਪਾਂ ਚੜ੍ਹਾਈ ਚੜ੍ਹਾਂਗੇ ਅਗਲੀ ਸਵੇਰੇ 4 ਵਜੇ। ਅੱਜ ਸਟੇ ਇੱਥੇ ਹੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਸ਼ਲੋਕ ਮਹਿਲਾ ਦੂਜਾ। ਚਾਕਰ ਲੱਗੇ ਚਾਕਰੀ ਨਾਲੇ ਗੱਲਬਾਤ, ਗੱਲਾਂ ਕਦੇ ਕਨੇਜਾ ਖਸਮ ਨਾ ਪਏ ਸਾਧ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਨਾਨਕ ਤਿਸ ਲਗਾ ਤਿਸ ਮਿਲੈ, ਲਗਾ ਸੋ ਪਰਵਾਰ। ਮਹਿਲਾ ਦੂਜਾ।
ਜੋ ਜੀ ਹੋਏ ਸੋ ਗਵੈ ਮੋ ਕਾ ਕਹਿਲਾਵਾ।